ਅਮਰਿਤਕੌਰ ਜੀ ਦੀ ਕਹਾਣੀ ਤਾੜੀਆਂ ਦੀ ਗੂੰਜ ਗगन ਅਤੇ ਹਰਮਨ ਇੱਕੋ ਜਮਾਤ ਵਿੱਚ ਪੜਦੇ ਸਨ ਉਹਨਾਂ ਦੇ ਘਰ ਵੀ ਨੇੜੇ-ਨੇੜੇ ਸਨ ਪਰ ਗगन ਪੜਨ ਵਿੱਚ ਹੁਸ਼ਿਆਰ ਸੀ ਅਤੇ ਹਰਮਨ ਕਮਜ਼ੋਰ ਹਰ ਰੋਜ਼ ਹੀ ਹਰਮਨ ਨੂੰ ਅਧਿਆਪਕਾ ਕੋਲੋਂ ਛਿੜਕਾ ਪੈਂਦੀਆਂ ਪਰ ਹਰਮਨ ਤੇ ਜਿਵੇਂ ਇਹਨਾਂ ਗੱਲਾਂ ਦਾ ਕੋਈ ਅਸਰ ਨਾ ਹੁੰਦਾ ਉਹ ਰੋਜ਼ਾਨਾ ਛਿੜਕਾਂ ਖਾ ਖਾ ਕੇ ਢੀਠ ਜਿਹਾ ਬੱਚਾ ਬਣ ਚੁੱਕਿਆ ਸੀ ਕਈ ਵਾਰ ਗगन ਨੂੰ ਉਸਤੇ ਬੜਾ ਤਰਸ ਆਉਂਦਾ ਸ਼ਾਮ ਨੂੰ ਸਾਰੀ ਗਲੀ ਦੇ ਬੱਚੇ ਇਕੱਠੇ ਖੇਡਦੇ ਸਨ ਹਰਮਨ ਰੋਜ਼ ਗगन ਦੇ ਘਰ ਦੇ ਬਾਹਰ ਨਿੰਮ ਦੇ ਰੁੱਖ ਹੇਠ ਬੜੇ ਥੜੇ ਤੇ ਬੈਠ ਕੇ ਗगन ਨੂੰ ਉਡੀਕਦਾ ਰਹਿੰਦਾ ਇੱਕ ਦਿਨ ਵਿਗਿਆਨ ਵਾਲੇ ਅਧਿਆਪਕ ਨੇ ਇੱਕ ਕਮਜ਼ੋਰ ਬੱਚੇ ਨਾਲ ਇੱਕ ਹੁਸ਼ਿਆਰ ਬੱਚੇ ਦੀ ਡਿਊਟੀ ਲਾ ਦਿੱਤੀ ਕਿ ਕਮਜ਼ੋਰ ਬੱਚਾ ਹੁਸ਼ਿਆਰ ਬੱਚੇ ਤੋਂ ਸਮਝ ਕੇ ਆਪਣੇ ਸਵਾਲਾਂ ਦੇ ਜਵਾਬ ਲਿਖ ਲਵੇ ਗगन ਨੇ ਦੇਖਿਆ ਹਰਮਨ ਕਿਸੇ ਵੀ ਸਵਾਲ ਨੂੰ ਬਹੁਤ ਛੇਤੀ ਸਮਝ ਲੈਂਦਾ ਸੀ ਗगन ਨੂੰ ਵੀ ਉਸ ਨੂੰ ਪੜਾ ਕੇ ਖੁਸ਼ੀ ਮਹਿਸੂਸ ਹੋ ਰਹੀ ਸੀ ਗਗਨ ਨੇ ਘਰ ਜਾ ਕੇ ਆਪਣੀ ਮਾਂ ਨੂੰ ਦੱਸਿਆ ਉਸਦੀ ਮਾਂ ਇੱਕ ਸਮਝਦਾਰ ਔਰਤ ਸੀ ਅੱਜ ਜਦੋਂ ਹਰਮਨ ਬਾਹਰ ਥੜੇ ਤੇ ਬੈਠਾ ਸੀ ਤਾਂ ਉਸਨੇ ਹਰਮਨ ਨੂੰ ਆਪਣਾ ਸਕੂਲ ਵਾਲਾ ਬਸਤਾ ਲਿਆਉਣ ਲਈ ਕਿਹਾ ਹਰਮਨ ਦੇ ਮਨ ਵਿੱਚ ਸਵਾਲ ਤਾਂ ਸਨ ਪਰ ਉਹ ਬਿਨਾਂ ਬੋਲੇ ਹੀ ਚਲਾ ਗਿਆ ਥੋੜੀ देर ਬਾਅਦ ਉਸਨੇ ਆਪਣਾ ਬਸਤਾ ਲਿਆ ਕੇ ਗਗਨ ਦੀ ਮਾਂ ਕੋਲ ਰੱਖ ਦਿੱਤਾ ਗਗਨ ਦੀ ਮਾਂ ਨੇ ਉਸ ਨੂੰ ਪਿਆਰ ਨਾਲ ਆਪਣੇ ਬੇਟੇ ਦੇ ਕੋਲ ਹੀ ਬੈਠਣ ਲਈ ਕਿਹਾ ਉਹ ਸਕੂਲ ਦਾ ਕੰਮ ਕਰ ਰਿਹਾ ਸੀ ਹਰਮਨ ਸਵਾਲੀਆਂ ਨਜ਼ਰਾਂ ਨਾਲ ਉਸਦੇ ਮੂੰਹ ਵੱਲ ਵੇਖ ਰਿਹਾ ਸੀ ਬੇਟਾ ਜਿੰਨੀ ਦੇਰ ਤੁਸੀਂ ਬਾਹਰ ਬੈਠਦੇ ਹੋ ਓਨੀ ਦੇਰ ਤੁਸੀਂ ਵੀ ਆਪਣਾ ਸਕੂਲ ਦਾ ਕੰਮ ਕਰ ਲਿਆ ਕਰੋ ਤੇ ਉਸ ਤੋਂ ਬਾਅਦ ਖੇਡਣ ਚਲੇ ਜਾਣਾ ਗगन ਦੀ ਮਾਂ ਗੁਰਮੀਤ ਨੇ ਬੜੇ ਪਿਆਰ ਨਾਲ ਕਿਹਾ ਮੇਰਾ ਪੜਨ ਨੂੰ ਬਿਲਕੁਲ ਵੀ ਜੀ ਨਹੀਂ ਕਰਦਾ ਬਸ ਮੇਰੀ ਮਾਂ ਧੱਕੇ ਨਾਲ ਸਕੂਲ ਭੇਜ ਦਿੰਦੀ ਹੈ ਜੀ ਹਰਮਨ ਉਦਾਸ ਚਿਹਰਾ ਹੋ ਕੇ ਬੋਲਿਆ ਕਿਉਂ ਨਹੀਂ ਕਰਦਾ ਪੜਨ ਨੂੰ ਜੀ ਤੇਰਾ ਅਸੀਂ ਗਰੀਬ ਹਾਂ ਜੀ ਮੇਰਾ ਬਾਪੂ ਜੋ ਕਮਾਉਂਦਾ ਉਹੀ ਸ਼ਰਾਬ ਪੀ ਜਾਂਦਾ ਨਾਲੇ ਨਸ਼ੇ ਦੀਆਂ ਗੋਲੀਆਂ ਖਾ ਲੈਂਦਾ ਜੀ ਫੇਰ ਤਾਂ ਤੈਨੂੰ ਹੋਰ ਵੀ ਦੱਬ ਕੇ ਮਿਹਨਤ ਕਰਨੀ ਚਾਹੀਦੀ ਹੈ ਕਿਉਂਕਿ ਜੇ ਤੂੰ ਪੜ ਕੇ ਸਿਆਣਾ ਬਣੇਗਾ ਤਾਂ ਹੀ ਗਰੀਬੀ ਦੂਰ ਕਰ ਸਕੇਗਾ ਪਰ ਸਾਰੇ ਕਹਿੰਦੇ ਨੇ ਕਿ ਪੜ ਕੇ ਕਿਹੜਾ ਨੌਕਰੀ ਮਿਲਦੀ ਹੈ ਸਾਰਿਆਂ ਨੂੰ ਨਾ ਸਹੀ ਪਰ ਮਿਲਦੀ ਤਾਂ ਹੈ ਨਾ ਅਨਪੜ੍ਹ ਰਹਿ ਕੇ ਤਾਂ ਬਿਲਕੁਲ ਵੀ ਨਹੀਂ ਮਿਲਣੀ ਹਰਮਨ ਚੁੱਪ ਕਰਕੇ ਸੁਣ ਰਿਹਾ ਸੀ ਦੇਖੋ ਬੇਟਾ ਤੁਹਾਡੇ ਅਧਿਆਪਕ ਜੇ ਪੜੇ ਲਿਖੇ ਹਨ ਤਾਂ ਹੀ ਨੌਕਰੀਆਂ ਮਿਲੀਆਂ ਨੇ ਜੇ ਅਨਪੜ ਹੁੰਦੇ ਫੇਰ ਥੋੜੀ ਮਿਲਣੀਆਂ ਸੀ ਜੀ ਮੈਂ ਪੜ੍ਹਾਈ ਵਿੱਚ ਕਮਜ਼ੋਰ ਹਾਂ ਮੇਰੀ ਮਾਂ ਆਖਦੀ ਸੀ ਸਾਡੇ ਕੋਲ ਟਿਊਸ਼ਨ ਰੱਖਣ ਜੋਗੇ ਪੈਸੇ ਨਹੀਂ ਹਰਮਨ ਖਿਹੜਾ ਛਡਾਉਣਾ ਚਾਹੁੰਦਾ ਸੀ ਪਰ ਬੇਟਾ ਤੈਨੂੰ ਟਿਊਸ਼ਨ ਰੱਖਣ ਦੀ ਜ਼ਰੂਰਤ ਹੀ ਨਹੀਂ ਦੇਖ ਗਗਨ ਨੇ ਕਿਹੜਾ ਟਿਊਸ਼ਨ ਰੱਖੀ ਹੈ ਜੋ ਅਧਿਆਪਕ ਪੜਾਉਂਦੇ ਨੇ ਧਿਆਨ ਨਾਲ ਸੁਣਦਾ ਤੇ ਸਮਝਦਾ ਹੈ ਸਕੂਲੋਂ ਮਿਲਿਆ ਕੰਮ ਘਰ ਆ ਕੇ ਕਰ ਲੈਂਦਾ ਹੈ ਬਸ ਤੂੰ ਵੀ ਹਰ ਰੋਜ਼ ਇੱਥੇ ਆ ਕੇ ਪੜ੍ਹ ਲਿਆ ਕਰ ਮੈਂ ਮੇਰੀ ਮਾਂ ਦੇ ਨਾਲ ਕੰਮ ਕਰਾਉਣੇ ਹੁੰਦੇ ਨੇ ਜੀ ਨਹੀਂ ਤਾਂ ਮੈਨੂੰ ਕੁੱਟ ਪੈਂਦੀ ਐ ਮਾਂ ਕੋਲੋਂ ਵੀ ਤੇ ਪਾਪੇ ਕੋਲੋਂ ਵੀ ਉਸ ਦਾ ਗਲਾ ਘਰ ਆਇਆ ਅੱਗੇ ਕੁਝ ਵੀ ਨਾ ਬੋਲ ਸਕਿਆ ਤੇਰੀ ਮਾਂ ਨੂੰ ਮੈਂ ਆਪੇ ਕਹਿ ਦੇਾਂਗੀ ਕੰਮ ਵੀ ਕਰਵਾ ਦਿਆ ਕਰ ਜਿੰਨੀ ਦੇਰ ਬਾਹਰ ਬੈਠਦਾ ਓਨੀ ਦੇਰ ਪੜ ਲਿਆ ਕਰ ਗगन ਦੀ ਮਾਂ ਦਿਲੋਂ ਚਾਹੁੰਦੀ ਸੀ ਕਿ ਬੱਚਾ ਪੜੇ ਹਰਮਨ ਕੁਝ ਵੀ ਨਾ ਬੋਲਿਆ ਪਰ ਉਸ ਨੂੰ ਮਹਿਸੂਸ ਹੋਇਆ ਜਿਵੇਂ ਉਹ ਫਸ ਗਿਆ ਹੋਵੇ ਉਹ ਅਣਮਨੇ ਚਾਹੇ ਮਨ ਨਾਲ ਗगन ਦੀ ਮਦਦ ਨਾਲ ਸਕੂਲੋਂ ਮਿਲਿਆ ਕੰਮ ਕਰ ਰਿਹਾ ਸੀ ਅਚਾਨਕ ਬੂਹੇ ਅੱਗੇ ਇੱਕ ਗੱਡੀ ਆ ਖਲੋਤੀ ਗगन ਦੇ ਪਾਪਾ ਬਿਜਲੀ ਬੋਰਡ ਵਿੱਚ ਕੰਮ ਕਰਦੇ ਸਨ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਵੱਡਾ ਅਫਸਰ ਸੀ ਸੋਹਣੇ ਕੱਪੜੇ ਹੱਸੂ ਹੱਸੂ ਕਰਦਾ ਚਿਹਰਾ ਗगन ਨੇ ਖੜੇ ਹੋ ਕੇ ਸਤਿ ਸ਼੍ਰੀ ਅਕਾਲ ਕਿਹਾ ਇਸੇ ਤਰ੍ਹਾਂ ਹਰਮਨ ਨੇ ਕੀਤਾ ਉਹਨਾਂ ਦੋਵਾਂ ਬੱਚਿਆਂ ਦੀ ਗੱਲ ਤੇ ਪੋਲੀ ਜਹੀ ਥਾਪੜੀ ਦਿੱਤੀ ਉਹਨਾਂ ਦੇ ਕੱਪੜਿਆਂ ਵਿੱਚੋਂ ਆਉਂਦੀ ਖੁਸ਼ਬੂ ਹਰਮਨ ਦੇ ਥੋਰ ਅੰਦਰ ਤੱਕ ਵਹਿ ਗਈ ਉਸ ਨੇ ਆਪਣੀ ਗੱਲ ਤੇ ਹੱਥ ਲਾ ਕੇ ਦੇਖਿਆ ਉਸ ਨੂੰ ਉਹਨਾਂ ਦੀ ਸ਼ੋ ਮਹਿਸੂਸ ਹੋ ਰਹੀ ਸੀ ਉਹ ਮੁਸਕਰਾ ਰਿਹਾ ਸੀ ਕੁਝ ਕਾਗਜ਼ ਲੈ ਕੇ ਉਹ ਛੇਤੀ ਹੀ ਵਾਪਸ ਚਲੇ ਗਏ ਜਾਂਦਿਆਂ ਫਿਰ ਉਹਨਾਂ ਬੱਚਿਆਂ ਦੇ ਸਿਰ ਤੇ ਪੋਲਾ-ਪੋਲਾ ਹੱਥ ਰੱਖਿਆ ਹਰਮਨ ਨੂੰ ਇਹ ਸਾਰਾ ਕੁਝ ਇੱਕ ਸੁਪਨੇ ਵਾਂਗ ਲੱਗ ਰਿਹਾ ਸੀ ਗੱਡੀ ਚਲੀ ਗਈ ਉਹ ਫਿਰ ਵੀ ਖੜਾ ਉੱਧਰ ਹੀ ਦੇਖ ਰਿਹਾ ਸੀ ਤੇ ਹਲਕੀ ਜਿਹੀ ਮੁਸਕਰਾਹਟ ਉਸਦੇ ਚਿਹਰੇ ਤੇ ਸੀ ਗगनਦੀ ਮਾਂ ਨੇ ਉਸ ਕੋਲ ਆ ਕੇ ਉਸਦੇ ਸਿਰ ਤੇ ਹੱਥ ਫੇਰਿਆ ਤੇ ਕਿਹਾ ਇਹ ਅੰਕਲ ਪੜ੍ਹ ਲਿਖ ਕੇ ਹੀ ਅਫਸਰ ਬਣੇ ਨੇ ਤੇਰਾ ਵੀ ਜੀ ਕਰਦਾ ਹੈ ਨਾ ਕਿ ਤੂੰ ਵੀ ਇੰਨਾ ਵਾਂਗ ਬਣੇਂ ਹਰਮਨ ਨੇ ਹਾਂ ਵਿੱਚ ਸਿਰ ਹਿਲਾਇਆ ਚਲ ਠੀਕ ਹੈ ਫਿਰ ਅੱਜ ਤੋਂ ਹੀ ਤਿਆਰੀ ਸ਼ੁਰੂ ਕਰ ਅੰਕਲ ਵਰਗੇ ਬਣਨ ਦੀ ਆਪਣਾ ਰਹਿੰਦਾ ਕੰਮ ਪੂਰਾ ਕਰੋ ਤੇ ਖੇਡਣ ਜਾਓ ਕੰਮ ਨਿਪਟਾ ਕੇ ਉਹ ਖੇਡਣ ਚਲੇ ਗਏ ਅੱਜ ਪਹਿਲੀ ਵਾਰ ਹਰਮਨ ਨੇ ਸਕੂਲੋਂ ਮਿਲਿਆ ਕੰਮ ਪੂਰਾ ਕੀਤਾ ਸੀ ਦੂਜੇ ਦਿਨ ਹਰਮਨ ਨੂੰ ਅਧਿਆਪਕ ਤੋਂ ਝਿੜਕਾਂ ਵੀ ਨਾ ਪਈਆਂ ਦੋਕ ਦਿਨਾਂ ਬਾਅਦ ਹਰਮਨ ਖੁਦ ਬਸਤਾ ਲੈ ਕੇ ਆਉਂਦਾ ਸਕੂਲ ਦਾ ਕੰਮ ਕਰਕੇ ਫਿਰ ਖੇਡਣ ਚਲੇ ਜਾਂਦੇ ਭਾਵੇਂ ਸ਼ੁਰੂ-ਸ਼ੁਰੂ ਵਿੱਚ ਗगन ਤੇ ਪਪਾ ਇਸ ਗੱਲ ਪਿੱਛੇ ਗੁਰਮੀਤ ਨੂੰ ਥੋੜਾ ਗੁੱਸਾ ਵੀ ਹੋਏ ਪਰ ਗੁਰਮੀਤ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਜੇ ਉਹਨਾਂ ਦੀ ਥੋੜੀ ਜਿਹੀ ਮਿਹਨਤ ਨਾਲ ਕਿਸੇ ਬੱਚੇ ਦੀ ਜ਼ਿੰਦਗੀ ਸੰਭਰ ਸਕਦੀ ਹੈ ਤਾਂ ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ ਗगन ਦੇ ਪਾਪਾ ਨੇ ਬਸ ਇੰਨਾ ਹੀ ਕਿਹਾ ਮੈਨੂੰ ਇਸ ਬੱਚੇ ਨਾਲ ਕੋਈ ਦੁਸ਼ਮਣੀ ਨਹੀਂ ਪਰ ਡਰ ਹੈ ਕਿ ਇਸ ਦੀ ਸੰਗਤ ਨਾਲ ਕਿਤੇ ਗगन ਨਾ ਵਿਗੜ ਜਾਏ ਇਹ ਨਹੀਂ ਹੋਵੇਗਾ ਕਿਉਂਕਿ ਮੈਂ ਖੁਦ ਕੋਲ ਬੈਠਦੀ ਆ ਜਦੋਂ ਇਹ ਪੜਦੇ ਨੇ ਗੁਰਮੀਤ ਨੇ ਬੜੀ ਤਰਿਰਤਾ ਨਾਲ ਇਹ ਗੱਲ ਆਖੀ ਅਤੇ ਗगन ਦੇ ਪਾਪਾ ਚੁੱਪ ਕਰ ਗਏ ਜਦੋਂ ਦੋਵੇਂ ਬੱਚੇ ਪੜਦੇ ਹੁੰਦੇ ਗੁਰਮੀਤ ਉਹਨਾਂ ਦੇ ਖਾਣ ਪੀਣ ਲਈ ਕੁਝ ਨਾ ਕੁਝ ਜ਼ਰੂਰ ਬਣਾ ਕੇ ਦਿੰਦੀ ਪਹਿਲਾਂ ਤਾਂ ਹਰਮਨ ਇਨਕਾਰ ਕਰ ਦਿੰਦਾ ਸੀ ਪਰ ਗੁਰਮੀਤ ਉਸ ਨੂੰ ਜ਼ਰੂਰ ਖਵਾ ਦਿੰਦੀ ਹੁਣ ਹਰਮਨ ਹੋਰ ਵੀ ਪਤੇਰੇ ਮਨ ਲਾ ਕੇ ਪੜ੍ਹਾਈ ਕਰਨ ਲੱਗਾ ਹੁਣ ਜਮਾਤ ਵਿੱਚ ਵੀ ਉਹ ਗगन ਕੋਲ ਹੀ ਬੈਠਦਾ ਤੇ ਗगन ਵੀ ਉਸ ਦੀ ਮਦਦ ਕਰਕੇ ਬਹੁਤ ਖੁਸ਼ ਹੁੰਦਾ ਜਦੋਂ ਵੀ ਜਮਾਤ ਵਿੱਚ ਕੋਈ ਟੈਸਟ ਲਿਆ ਜਾਂਦਾ ਹਰਮਨ ਦੇ ਵੀ ਵਧੀਆ ਨੰਬਰ ਹੁੰਦੇ ਅਧਿਆਪਕ ਵੀ ਖੁਸ਼ ਸਨ ਉਹਨਾਂ ਕੋਲੋਂ ਵੀ ਹਰਮਨ ਨੂੰ ਪਿਆਰ ਮਿਲਣ ਲੱਗਾ ਹੁਣ ਉਸ ਨੂੰ ਸਕੂਲ ਜਾਣਾ ਚੰਗਾ ਲੱਗਦਾ ਸੀ ਜਦੋਂ ਸਾਲਾਨਾ ਨਤੀਜਾ ਆਇਆ ਤਾਂ ਅੱਦੇ ਵਿਸ਼ਿਆਂ ਵਿੱਚੋਂ ਫੇਲ ਹੋਣ ਵਾਲਾ ਬੱਚਾ ਪਹਿਲੇ 3 ਬੱਚਿਆਂ ਵਿੱਚ ਸ਼ਾਮਲ ਸੀ ਮੁੱਖ ਅਧਿਆਪਕ ਜੀ ਨੇ ਅਧਿਆਪਕਾਂ ਦੀ ਸ਼ਲਾੰਗਾ ਕੀਤੀ ਪਹਿਲੇ 3 ਸਥਾਨ ਹਾਸਲ ਕਰਨ ਵਾਲੇ ਬੱਚਿਆਂ ਦੇ ਮਾਪਿਆਂ ਨੂੰ ਸਟੇਜ ਤੇ ਬੁਲਾਇਆ ਅਤੇ ਉਹਨਾਂ ਦੀ ਤਾਰੀਫ਼ ਵੀ ਕੀਤੀ ਗਈ ਕਿ ਉਹਨਾਂ ਨੇ ਘਰ ਵਿੱਚ ਆਪਣੇ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦਿੱਤਾ ਜਦੋਂ ਹਰਮਨ ਦੀ ਮਾਂ ਨੂੰ ਬੁਲਾਇਆ ਗਿਆ ਤਾਂ ਉਸਨੇ ਸਟੇਜ ਤੇ ਆਉਣ ਸਾਰ ਆਖ ਦਿੱਤਾ ਕਿ ਹਰਮਨ ਨੂੰ ਇੰਨਾ ਲਾਇਕ ਬਣਾਉਣ ਲਈ ਇੱਕ ਹੋਰ ਮਾਂ ਦਾ ਹੱਥ ਹੈ ਉਸਨੂੰ ਵੀ ਸਟੇਜ ਤੇ ਬੁਲਾਇਆ ਜਾਵੇ ਉਸਨੇ ਗੁਰਮੀਤ ਵੱਲ ਇਸ਼ਾਰਾ ਕੀਤਾ ਸਾਰੇ ਪਾਸਿਓਂ ਤਾੜੀਆਂ ਦੀ ਆਵਾਜ਼ ਆਈ ਗੁਰਮੀਤ ਨੇ ਹਰਮਨ ਨੂੰ ਘੁੱਟ ਕੇ ਪਿਆਰ ਕੀਤਾ ਉਸ ਦੀਆਂ ਅੱਖਾਂ ਪਰ ਆਈਆਂ ਤੂੰ ਮੇਰੀ ਲਾਜ ਰੱਖੀ ਹੈ ਬੇਟਾ ਮੇਰਾ ਭਰੋਸਾ ਨਹੀਂ ਟੁੱਟਣ ਦਿੱਤਾ ਇਹ ਸਭ ਤੇਰੀ ਮਿਹਨਤ ਦਾ ਫਲ ਹੈ ਇਸ ਤੋਂ ਬਾਅਦ ਕਿੰਨਾ ਚਿਰਤਾੜੀਆਂ ਦੀ ਗੂੰਜ ਸੁਣਾਈ ਦਿੰਦੀ ਰਹੀ ਇਹ ਗੂੰਜ ਹਰਮਨ ਦੇ ਕੰਨਾਂ ਨੂੰ ਹਮੇਸ਼ਾ ਸੁਣਾਈ ਦਿੰਦੀ ਰਹੀ ਅਤੇ ਉਸ ਅੰਦਰ ਜੋਸ਼ ਭਰਦੀ ਰਹੀ ਧੰਨਵਾਦ